ਧੰਨ ਸ਼੍ਰੀ ਗੁਰੂ ਹਰਿ ਰਾਇ ਸਾਹਿਬ ਜੀ ਸੱਤਵੇਂ ਪਾਤਸ਼ਾਹ ਜਦੋਂ ਮਾਲਵੇ ਦੀ ਧਰਤੀ ਤੇ ਵਿਚਰ ਰਹੇ ਸਨ ਤਾਂ ਕਾਲਾ ਨਾਮ ਦਾ ਬਰਾੜ ਜੋ ਮਹਾਰਾਜਕਿਆਂ ਦੇ ਕੌੜਿਆਂ ਨਾਲ ਲੜਿਆ ਸੀ, ਬੜਾ ਬਹਾਦਰ ਯੋਧਾ, ਆਪਣੇ ਦੋ ਭਤੀਜਿਆਂ ਨੂੰ ਲੈ ਕੇ ਗੁਰੂ ਦਰਬਾਰ 'ਚ ਹਾਜ਼ਰ ਹੋਇਆ। ਇੱਕ ਲੜਕੇ ਦੀ ਉਮਰ ਨੌਂ ਸਾਲ ਦੀ ਸੀ, ਇੱਕ ਦੀ ਸੱਤ ਸਾਲ ਦੀ ਸੀ। ਇੱਕ ਦਾ ਨਾਮ ਫੂਲ ਸੀ, ਇੱਕ ਦਾ ਨਾਮ ਸੰਦਲੀ ਸੀ। ਔਰ ਤਨ ਤੇ ਕੱਪੜਾ ਨਹੀਂ ਸੀ ਤੇ ਨੰਗੇ ਧੜੰਗੇ ਮਿੱਟੀ 'ਚ ਰੁਲੇ ਹੋਏ ਦੋਵੇਂ ਮੁੰਡੇ ਗੁਰੂ ਸਾਹਿਬ ਦੇ ਸਾਹਮਣੇ ਖੜੇ ਆਪਣੇ ਪੇਟ ਦੇ ਉੱਤੇ ਹੱਥ ਮਾਰੀ ਜਾਂਦੇ ਆ। ਧੰਨ ਗੁਰੂ ਹਰਿ ਰਾਏ ਸਾਹਿਬ ਪੁੱਛਦੇ, ਕਹਿੰਦੇ ਕਾਲਿਆ ਇਹ ਬੱਚੇ ਕਿਹਦੇ ਹਨ? ਕਹਿਣ ਲੱਗਾ ਜੀ ਮੇਰੇ ਭਤੀਜੇ ਹਨ, ਇਹਨਾਂ ਦੀ ਮਾਂ ਵੀ ਮਰ ਗਈ ਹੈ, ਪਿਓ ਵੀ ਮਰ ਗਿਆ ਹੈ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਮਹਾਰਾਜ ਕਹਿੰਦੇ ਪੇਟ ਤੇ ਹੱਥ ਕਿਉਂ ਮਾਰਦੇ ਹਨ, ਢਿੱਡ ਕਿਉਂ ਖੜਕਾਉਂਦੇ ਹਨ? ਕਹਿਣ ਲੱਗਾ ਜੀ ਰੋਟੀ ਨਹੀਂ ਖਾਧੀ, ਭੁੱਖੇ ਹਨ, ਰੋਟੀ ਮੰਗਦੇ ਹਨ। ਸਤਿਗੁਰੂ ਕਹਿਣ ਲੱਗੇ ਇਹਨਾਂ ਦੇ ਘੋੜੇ ਜਮਨਾ 'ਚ ਪਾਣੀ ਪੀਆ ਕਰਨਗੇ। ਇਹ ਬਚਨ ਹੋਇਆ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਦਾ। ਉਹੀ ਬੱਚਿਆਂ 'ਚ ਬਾਬਾ ਫੂਲ ਜੀ ਹੋਏ ਵੱਡੇ ਹੋ ਕੇ। ਬਾਬੇ ਫੂਲ ਨੇ ਰਾਮਪੁਰਾ ਫੂਲ ਵਸਾਇਆ। ਫਿਰ ਹੋਰ ਰਿਆਸਤਾਂ 'ਚ ਫੂਲਕਿਆਂ ਦੀਆਂ ਹੋਈਆਂ। ਬਾਬੇ ਫੂਲ ਦੇ ਅੱਗੋਂ ਉਹਨਾਂ ਦੇ ਪੁੱਤਰ ਰਾਮਾ ਤੇ ਤਰਲੋਕਾ, ਜਿਹੜੇ ਦਮਦਮੇ ਸਾਹਿਬ ਦਸਵੇਂ ਪਾਤਸ਼ਾਹ ਤੋਂ ਅੰਮ੍ਰਿਤ ਛਕ ਕੇ ਰਾਮ ਸਿੰਘ ਤੇ ਤਰਲੋਕ ਸਿੰਘ ਬਣੇ। ਤਰਲੋਕ ਸਿੰਘ ਦੀਆਂ ਦੋ ਰਿਆਸਤਾਂ ਬਣੀਆਂ, ਜੀਂਦ ਤੇ ਨਾਭਾ। ਰਾਮ ਸਿੰਘ ਦੇ ਪੁੱਤਰ ਬਾਬਾ ਆਲਾ ਸਿੰਘ ਜੀ ਪਟਿਆਲਾ, ਇਹ ਰਿਆਸਤਾਂ ਚੱਲੀਆਂ। ਸੋ ਖਾਲਸੇ ਦੇ ਵਿੱਚ ਇਹ ਬਾਰ੍ਹਵੀਂ ਮਿਸਲ ਵੀ ਮੰਨੀ ਜਾਂਦੀ ਸੀ ਜੋ ਮਾਲਵੇ ਦੇ ਸਿੱਖਾਂ ਦੀ ਸੀ, ਬਰਾੜਾਂ ਦੀ।